ਲੁਧਿਆਣਾ ਪਹੁੰਚਿਆ ਸੁਖਬੀਰ ਬਾਦਲ, ਪਾਰਟੀ ਵਰਕਰਾਂ ਨਾਲ ਕੀਤੀ ਮੀਟਿੰਗ। ਸੀਆਈਐਸਐਫ ਕਾਂਸਟੇਬਲ ਵੱਲੋਂ Kangna ਦੇ ਥੱਪੜ ਮਾਰਨ ਤੇ ਕਿਹਾ ਸੀਆਈਐਸਐਫ ਕਾਂਸਟੇਬਲ ਦੇ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ।
ਸ਼੍ਰੀ ਅਕਾਲ। ਅੱਜ ਢਿੱਲੋਂ ਸਾਹਿਬ ਨੂੰ ਬੁਲਾ ਲਓ। ਅੱਜ ਮੈਂ ਲੁਧਿਆਣਾ ਹਲਕੇ ਤੋਂ ਜਿਹੜੇ ਸਾਡੇ ਉਮੀਦਵਾਰ ਸਰ ਰਣਜੀਤ ਸਿੰਘ ਢਿੱਲੋਂ ਸਾਹਿਬ ਦੇ ਘਰੇ ਸਾਡੇ ਵਰਕਰ ਇਕੱਠੇ ਹੋਏ ਆ। ਮੈਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਮੈਂ ਇਹਨਾਂ ਨੂੰ ਟੈਲੀਫੋਨ ਕੀਤਾ ਸੀ, ਮੈਂ ਚਾਹ ਪੀਣੀ ਹੈ ਤੇ ਸਾਰੇ ਵਰਕਰ ਬੁਲਾ ਲਓ, ਕਿਉਂਕਿ ਐਕਟਿਵ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਦਿਲੋਂ ਮਿਹਨਤ ਕੀਤੀ। ਰਿਜ਼ਲਟ ਕੋਈ ਮਰਜ਼ੀ ਆਇਆ ਹੋਏ, ਪਰ ਮੈਂ ਦਿਲੋਂ ਧੰਨਵਾਦ ਕਰਦਾ ਅਕਾਲੀ ਦਲ ਦੇ ਵਰਕਰਾਂ ਦਾ। ਦਿਨ ਰਾਤ ਮਿਹਨਤ ਕੀਤੀ, ਨਾ ਗਰਮੀ ਦੇਖੀ ਨਾ ਕੁਛ ਹੋਰ ਦੇਖਿਆ, ਪਰ ਲੱਗੇ ਰਹੇ। ਸੋ ਮੈਂ ਉਹਨਾਂ ਨੂੰ ਆਹੀ ਕਿਹਾ ਕਿ ਆਹ ਜੰਗ ਖਤਮ ਹੋ ਗਈ ਹੈ ਤੇ ਦੂਜੀ ਦੀ ਤਿਆਰੀ ਕਰ ਲਓ। ਹੁਣ ਇੱਕ ਤਾਂ ਐਮ ਸੀ ਇਲੈਕਸ਼ਨ ਆਉਣਗੇ, ਕਾਰਪੋਰੇਸ਼ਨ ਇਲੈਕਸ਼ਨ ਆਉਣਗੇ, ਉਹਦੇ ਬਾਅਦ ਸਤਾਈ ਸਤਾਈ ਦੋ ਹਜ਼ਾਰ ਜਿਹੜੇ ਸਤਾਈ ਜਿਹੜੀ ਹੈਗੀ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣੀ ਹੈ ਤੇ ਕਿਸੇ ਹਾਲ 'ਚ ਬਣਾਉਣੀ ਹੈ।
ਸਰ, Kangna ਰਣੌਤ ਲੈ ਸਰ, ਇੱਕ ਮਿੰਟ ਸਰ, Kangna ਰਣੌਤ ਕਿਸ ਤਰ੍ਹਾਂ ਦੇਖਦੇ ਹੋ? Kangna ਰਣੌਤ ਦੇ ਕਾਰਡ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਸਰ? ਸੁਖਬੀਰ ਜੀ, Kangna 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 ਰਣੌਤ ਦਾ ਜਿਹੜਾ ਮਾਮਲਾ ਆਇਆ, ਉਸ ਨੂੰ ਲੈ ਕੇ ਪਾਰਟੀ ਦਾ ਕੀ ਮੰਨਣਾ ਸਰ?
ਦੇਖੋ, ਉਹ ਜਿਹੜੀ ਆਪਣੀ ਪੁਲਿਸ, ਜਿਹੜੇ ਸੀ ਐਸ ਐਫ ਦੇ ਜਿਹੜੀ ਕਾਂਸਟੇਬਲ ਸੀ ਜੀ, ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ। ਦੇਖੋ, ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ, ਉਹਨਾਂ ਦੀ ਮਾਤਾ ਉਸ ਧਰਮੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ ਸੌ ਸੌ ਰੁਪਏ ਦੇ ਕੇ ਕੌਣ ਬਰਦਾਸ਼ਤ ਕਰਦਾ ਹੈ? ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ Kangna ਰਣੌਤ ਨੂੰ ਇਹ ਜਿਹੇ ਇਹ ਜਿਹੇ ਸ਼ਬਦ, ਇਹ ਜਿਹੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਰਟ ਕਰਨ।
ਸੁਖਬੀਰ ਜੀ, ਐਨਡੀਏ ਐਨਡੀਏ ਸਰਕਾਰ ਬਣਨ ਜਾ ਰਹੀ ਹੈ ਜੀ।
ਕੱਲ ਸੁਖਬੀਰ ਜੀ ਪ੍ਰਧਾਨ ਸਾਹਿਬ ਆਏ ਸੀ ਆਪਣੇ, ਜਿਹਨਾਂ ਨੇ ਮਿਹਨਤ ਕੀਤੀ ਹੈ ਬਹੁਤ ਇਸ ਇਲੈਕਸ਼ਨ ਦੇ ਵਿੱਚ, ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਨ ਵਾਸਤੇ ਆਏ ਸੀ। ਰਿਜ਼ਲਟ ਜੋ ਵੀ ਰਿਹਾ ਹੋਵੇ, ਸਾਡੇ ਸਾਥੀਆਂ ਨੇ ਬੜੀ ਵੱਡੀ ਮਿਹਨਤ ਕੀਤੀ ਹੈ, ਬੜਾ ਜ਼ੋਰ ਲਾਇਆ, ਘਰ ਘਰ ਗੱਲ ਪਹੁੰਚਾਈ ਹੈ। ਜੋ ਅਸੀਂ ਕਹਿਣਾ ਚਾਹੁੰਦੇ ਸੀ ਕਿਹਾ, ਲੋਕਾਂ ਨੇ ਸਾਡੀ ਗੱਲ ਸੁਣੀ ਵੀ ਆ। ਤੇ ਵੱਖਰੀ ਗੱਲ ਆ ਵੀ ਉਹਨਾਂ ਨੇ ਆਪਣਾ ਫੈਸਲਾ ਜਿਹੜਾ ਕਿਸੇ ਵੀ ਪ੍ਰਕਾਰ ਦਾ ਹੈ, ਪਰ ਸਾਡੀ ਗੱਲ ਸੁਣੀ ਆ ਉਹਨਾਂ ਨੇ, ਸਾਡੇ ਤੇ ਭਰੋਸਾ ਕੀਤਾ।
ਢਿੱਲੋਂ ਸਾਹਿਬ, ਕੀ ਕਮੀਆਂ ਕਿੱਥੇ ਮੰਨਦੇ ਹੋ, ਕਮੀਆਂ ਕਿੱਥੇ ਰਹਿ ਗਈਆਂ ਜਿਹੜੀਆਂ ਵੀ ਵੋਟ ਜਿਹੜੀ ਆ ਕਾਂਗਰਸ ਪਾਰਟੀ ਨੂੰ ਜ਼ਿਆਦਾ ਪੈ ਗਈ ਬਾਕੀ ਪਾਰਟੀ?
ਨਹੀਂ, ਉਹ ਜਿਹੜੀ ਗੱਲ ਤੁਹਾਨੂੰ ਦੱਸੀ ਆ, ਪ੍ਰਧਾਨ ਸਾਹਿਬ ਨੇ ਵੀ ਗੱਲ ਕੀਤੀ ਆ ਵੀ ਇਸ ਵਾਰ ਪ੍ਰੋ ਮੋਦੀ ਤੇ ਐਂਟੀ ਮੋਦੀ ਗੇਮ ਚੱਲੀ ਆ ਵੀ ਕੌਣ ਮੋਦੀ ਨੂੰ ਹਰਾ ਸਕਦਾ ਵਾ, ਮੋਦੀ ਨੂੰ ਹਰਾ ਕੇ ਉਹਦੇ, ਕਿਉਂਕਿ ਸਾਡੇ ਇੱਕ ਉਹਨਾਂ ਦਾ ਲੋਕਾਂ ਦਾ ਇਹ ਵੀ ਸੀਗਾ ਮਾੜਾ ਜਿਹਾ ਸ਼ੱਕ ਵੀ ਜਿੱਤ ਜਾਣ ਤੋਂ ਬਾਅਦ ਫਿਰ ਮੋਦੀ ਨਾਲ ਨਾ ਰਲ ਜਾਣ, ਕਿਉਂਕਿ ਪੰਜਾਬ ਦੇ ਲੋਕਾਂ ਦਾ ਇੱਕੋ ਫੈਸਲਾ ਸੀ ਮੋਦੀ ਹਰਾਉਣਾ ਸੀ, ਕਿਉਂਕਿ ਉਹਨਾਂ ਦੇ ਕੁਛ ਇਸ ਤਰ੍ਹਾਂ ਦੇ ਕੰਮ ਸੀ, ਇਸ ਤਰ੍ਹਾਂ ਦੇ ਕਾਰਨਾਮੇ ਸੀ ਜਿਨ੍ਹਾਂ ਕਰਕੇ ਪੰਜਾਬ ਉਹਨਾਂ ਤੇ ਟਰਸਟ ਨਹੀਂ ਕਰ ਰਿਹਾ ਸੀ ਪੰਜਾਬ ਦੇ ਲੋਕ ਟਰਸਟ ਨਹੀਂ ਕਰਦੇ ਸੀ।
ਜੀ, ਜੀ, ਜੀ,
ਮਹਿੰਗਾਈ ਦੀ ਮਾਰ, ਪੰਜਾਬ ਦੇ ਨਿੱਜੀ ਮਸਲਿਆਂ, ਧਰਮ ਦੇ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਔਰ ਪੰਜਾਬ ਦੇ ਨਾਲ ਵਿਤਕਰੇਬਾਜ਼ੀ, ਇਹ ਸਾਰੀਆਂ ਗੱਲਾਂ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਸੀਗੀਆਂ, ਜਿਸ ਕਰਕੇ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਸੀ ਮੋਦੀ ਨੂੰ ਹਰਾਉਣਾ। ਇੱਕ ਪਾਸੇ ਇੱਕ ਪਾਸੇ ਭਗਵਾਨ ਰਾਮਚੰਦਰ ਜੀ ਦੇ ਮਾਂ ਦੇ ਮਹਾਰਾਜ ਦੇ ਮੰਦਿਰ ਦੀ ਗੱਲ ਸੀ।
ਜੀ।
ਮੰਦਿਰ ਕਰਕੇ ਇੱਕ ਇੱਕ ਸਾਡਾ ਹਿੰਦੂ ਭਾਈਚਾਰਾ ਮੋਦੀ ਵੱਲ ਸੀ ਅਤੇ ਬਾਕੀ ਭਾਈਚਾਰੇ ਮਹਿੰਗਾਈ ਦੀ ਮਾਰ ਝੱਲਣ ਵਾਲੇ ਲੋਕ ਜਾਂ ਹੋਰ ਉਹ ਲੋਕ ਇਹਦੇ ਖਿਲਾਫ ਸੀ।
ਸਰ, ਮਨਪ੍ਰੀਤ ਇਆਲੀ ਵੱਲੋਂ ਜਿਹੜਾ ਕੱਲ੍ਹ ਫੇਸਬੁੱਕ ਤੇ ਹਮਲਾ ਬੋਲਿਆ ਗਿਆ,
ਦੇਖੋ, ਮਨਪ੍ਰੀਤ ਇਆਲੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸਰਕਰਦਾ ਆਗੂ ਨੇ, ਬੜੇ ਮਿਹਨਤੀ ਸਾਥੀ ਨੇ। ਮੇਰੀ ਇਲੈਕਸ਼ਨ 'ਚ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ, ਜੀ ਤੋੜ ਯਤਨ ਕੀਤਾ, ਜਿੰਨਾ ਕਰ ਸਕਦੇ ਉਹ ਤੋਂ ਵੱਧ ਕੀਤਾ। ਇਸ ਕਰਕੇ ਉਹ ਜਿਹੜੀ ਉਹਨਾਂ ਨੇ ਝੁੰਦਾ ਕਮੇਟੀ ਦੀ ਗੱਲ ਕੀਤੀ, ਉਹ ਕਮੇਟੀ ਦੇ ਮੈਂਬਰ ਸੀ, ਇਸ ਕਰਕੇ ਉਹਨਾਂ ਨੇ ਕੋਈ ਗੱਲ ਕੀਤੀ ਹੋਣੀ ਆ, ਉਹ ਬਿਹਤਰ ਜਾਣਦੇ ਨੇ ਖੁਦ।
ਅੱਜ ਵੀ ਸ਼ਾਮਿਲ ਨਹੀਂ ਹੋਏ, ਅੱਜ ਵੀ ਸਾਰੇ ਲੀਡਰ ਆਏ ਨੇ।
ਨਹੀਂ, ਉਹਨਾਂ ਨੇ ਆਪ ਕੱਲ੍ਹ ਤੁਸੀਂ ਕਮੇਟੀ ਦੀ ਫੈਸਲਾ ਪੜ੍ਹਿਆ ਤਾਂ ਹੈ ਵੀ ਜਿੰਨਾ ਚਿਰ ਮੈਂ ਉਹਨਾਂ ਚਿਰ ਹਜੇ ਕਿਸੇ ਮੀਟਿੰਗ 'ਚ ਸ਼ਾਮਲ ਨਹੀਂ ਹੋਊਂਗਾ। ਉਹਨਾਂ ਨੇ ਆਪ ਪੜ੍ਹ ਕੇ ਵੀ ਤੁਸੀਂ ਸਵਾਲ ਕਰ ਰਹੇ ਹੋ।
ਢਿੱਲੋਂ ਸਾਹਿਬ, ਰਾਜਾ ਵੜਿੰਗ ਭਾਵੇਂ ਜਿੱਤੇ ਨੇ, ਪਰ ਸ਼ਹਿਰ ਦੇ ਪੰਜ ਹਲਕੇ ਬੁਰੀ ਤਰ੍ਹਾਂ ਕਾਂਗਰਸ ਪਾਰਟੀ ਹਾਰੀ ਹੈ। ਪਿੰਡਾਂ 'ਚ ਜਾ ਕੇ ਕਾਂਗਰਸ ਪਾਰਟੀ ਥੋੜ੍ਹਾ ਸਾਹ ਆਇਆ, ਕਿਵੇਂ ਦੇਖਦੇ ਹੋ ਸਾਰੇ?
ਦੇਖੋ, ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਪਿੰਡਾਂ ਦੇ ਕਿਸਾਨ ਜਿਹੜੇ ਸਾਡੇ ਵੀਰ ਸੀ ਜਾਂ ਪਿੰਡਾਂ ਦੇ ਆਮ ਲੋਕ ਸੀ, ਉਹਨਾਂ ਨੇ ਫੈਸਲਾ ਕਰ ਲਿਆ ਸੀ ਵੀ ਅਸੀਂ ਮੋਦੀ ਹਰਾਉਣਾ।
ਜੀ।
ਮੋਦੀ ਨੂੰ ਹਰਾਉਣ ਦੀ ਖਾਤਰ ਉਹਨਾਂ ਨੇ ਵੋਟ ਉਧਰ ਪਾਈ ਆ। ਸਾਡੀ ਵੀ ਗੱਲ ਸੁਣੀ, ਸਾਡੇ ਮੀਟਿੰਗਾਂ 'ਚ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਸੀ, ਬਹੁਤ ਵੱਡੀ ਵੱਡੀ ਤਾਦਾਦ 'ਚ ਬੀਬੀਆਂ ਆਉਂਦੀਆਂ ਸੀ, ਪਰ ਉਹ ਜਦੋਂ ਫੈਸਲਾ ਅਖੀਰ ਵਿੱਚ ਕਿਸਾਨ ਯੂਨੀਅਨ ਨੇ ਕਰ ਦਿੱਤਾ ਵੀ ਅਸੀਂ ਮੋਦੀ ਹਰਾਉਣ ਵਾਸਤੇ ਕਾਂਗਰਸ ਨੂੰ ਵੋਟ ਪਾਓ, ਤੇ ਇਸ ਕਰਕੇ ਵੋਟ ਉਧਰ ਪਈ।
ਨਿਗਮ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਹੁਣ ਅ, ਅ, ਬਿਹਤਰ ਪ੍ਰਦਰਸ਼ਨ ਕਰੇਗਾ?
ਦੇਖੋ, ਅਸੀਂ ਨਿਗਮ ਚੋਣਾਂ ਆ ਰਹੀਆਂ ਨੇ, ਅਸੀਂ ਬਿਲਕੁਲ ਆਪਦੀ ਲੜਾਈ ਲੜਾਂਗੇ, ਆਪਣੇ ਕੈਂਡੀਡੇਟ ਖੜ੍ਹੇ ਕਰਾਂਗੇ, ਕੈਂਡੀਡੇਟ ਖੜ੍ਹੇ ਕਰਕੇ ਲੜਾਈ ਲੜਾਂਗੇ।
ਜੀ। ਆਮ ਆਦਮੀ ਪਾਰਟੀ ਸਰਕਾਰ ਹੈ, ਪਰ ਅ, ਘਰੇਲੂ ਹਲਕੇ ਤੋਂ ਜਿਹੜੇ ਪੱਪੀ ਪ੍ਰਾਸ਼ਰ ਹਾਰੇ ਨੇ ਤੇ ਬਾਕੀ ਹਲਕੇ 'ਚ ਵੀ ਹਾਰ ਹੋਈ ਹੈ ਆਮ ਆਦਮੀ ਪਾਰਟੀ।
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਤਿੰਨ ਕੈਂਡੀਡੇਟ ਜਿਹੜੇ ਮੇਰੇ ਸਾਹਮਣੇ ਸੀਗੇ, ਤਿੰਨੇ ਇਸ ਵੇਲੇ ਪਾਵਰ 'ਚ ਨੇ।
ਜੀ। ਜੀ।
ਇੱਕ ਦੀ ਪੰਜਾਬ 'ਚ ਸਰਕਾਰ ਆ, ਇੱਕ ਦੀ ਕੇਂਦਰ 'ਚ ਬਣ ਗਈ, ਇੱਕ ਖੁਦ ਐਮਪੀ ਬਣ ਗਿਆ।
ਜੀ। ਜੀ।
ਔਰ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਨੇ ਲੁਧਿਆਣੇ ਦੇ ਲੋਕਾਂ ਦੇ ਨਾਲ, ਪੱਪੀ ਜੀ ਨੂੰ ਚਾਹੀਦਾ ਹੁਣ ਫੌਰੀ ਪੀਜੀਆਈ ਲੈਵਲ ਦਾ ਹਸਪਤਾਲ ਕਹਿੰਦੇ ਸੀ ਬਣਾਵਾਂਗੇ, ਫੌਰੀ ਜਿਹੜਾ ਸਿਵਲ ਹਸਪਤਾਲ ਆ ਉਹਨੂੰ ਉਹਨੂੰ ਉਹਦੀ ਸਹੂਲਤਾਂ ਦੇਣ, ਉਹ ਉਹਦੇ 'ਚ ਜਿਹੜੀ ਰੱਦੋ ਬਦਲਾ ਜੋ ਚੇਂਜ ਕਰਨ ਵਾਲੀ ਕਰਕੇ ਉਹਨੂੰ ਪੀਜੀਆਈ ਦੇ ਲੈਵਲ ਦਾ ਸਟੈਂਡਰਡ ਕਰਨ ਉਹਦਾ।
ਜੀ। ਹੂੰ। ਜੀ।
ਔਰ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਬਣ ਗਏ ਨੇ, ਜਿਹੜੇ ਉਹਨਾਂ ਨੇ ਇੱਕ ਆਪਣਾ ਚੋਣ ਮਨੋਰਥ ਪੱਤਰ ਜਾਰੀ ਕੀਤਾ ਸੀ, ਉਹਦੇ 'ਤੇ ਕੰਮ ਕਰਨ।
ਜੀ।
ਔਰ ਬੀਬੀਆਂ ਨੂੰ ਜਿਹੜਾ ਲੱਖ ਲੱਖ ਰੁਪਈਆ ਦੇਣ ਦਾ ਲਾਰਾ ਲਾਇਆ ਸੀ, ਉਹ ਵੀ ਉਹਨਾਂ ਨੂੰ ਦੇਣਾ ਬਣਦਾ। ਇਹਦਾ ਮਤਲਬ ਨਹੀਂ ਹੈਗਾ ਵੀ ਉਹਨਾਂ ਦੀ ਸਰਕਾਰ ਨਹੀਂ ਬਣੀ, ਕਹਿਣਗੇ ਕੱਲ੍ਹ ਨੂੰ ਵੀ ਸਾਡੀ ਸਰਕਾਰ ਨਹੀਂ ਬਣੀ। ਬੀਬੀਆਂ ਨੇ ਤਾਂ ਵੋਟ ਪਾਤੀ ਨਾ ਇੱਕ ਲੱਖ ਰੁਪਈਏ ਨੂੰ, ਉਹ ਲੱਖ ਰੁਪਈਆ ਜਿੱਥੋਂ ਮਰਜ਼ੀ ਲਿਆ ਕੇ ਬੀਬੀਆਂ ਨੂੰ ਦੇਣ, ਉਹ ਵਾਅਦਾ ਪੂਰਾ ਕਰਨ।
ਜੀ। ਜੀ।
ਔਰ ਹੋਰ ਵੀ ਜਿਹੜੇ ਲੁਧਿਆਣੇ ਦੇ ਲੋਕਾਂ ਦੇ ਨਾਲ ਉਹਨਾਂ ਨੇ ਵਾਅਦੇ ਕੀਤੇ ਪੂਰੇ ਕਰਨ। ਔਰ ਕੇਂਦਰ ਦੇ ਵਿੱਚ ਜਿਹੜੀ ਬਿੱਟੂ ਜੀ ਦੀ ਸਰਕਾਰ ਬਣ ਗਈ ਆ, ਤੇ ਬਿੱਟੂ ਜੀ ਨੂੰ ਵੀ ਫਰਜ਼ ਬਣਦਾ ਵੀ ਲੁਧਿਆਣੇ ਦੀਆਂ ਲੋੜਾਂ, ਲੁਧਿਆਣੇ ਦੀ ਇੰਡਸਟਰੀ ਦੀ ਲੋੜ, ਯੁਵਾਵਾਂ ਦੀ ਲੋੜ, ਹਰ ਲੋੜ ਨੂੰ ਪੂਰੀ ਕਰਨ ਵਾਸਤੇ ਪਹਿਲ ਕਦਮੀ ਕਰਨ ਤੇ ਜ਼ੋਰ ਲਾਉਣ।
ਜੀ।
ਪਰ ਉਹ ਤਾਂ ਬਿਆਨ ਦੇ ਰਹੇ ਆ ਵੀ ਪਿੰਡਾਂ ਦੇ ਲੋਕ ਉਹਨਾਂ ਤੋਂ ਮਨਰੇਗਾ ਤੇ ਆਰਡੀਐਸ ਦੇ ਫੰਡ ਨਾ ਮੰਗਣ।
ਬਿੱਟੂ ਦੇਖੋ, ਇੱਕ ਬੜਾ ਨੌਨਸੈਂਸ ਗੱਲ ਆ ਇਹ, ਇਹ ਗੱਲ ਬਣਦੀ ਨਹੀਂ ਗੀ, ਇੱਦਾਂ ਕਰਨੀ ਨਹੀਂ ਚਾਹੀਦੀ ਉਹਨਾਂ ਨੂੰ। ਇਹ ਉਹਨਾਂ ਦੇ ਕਿਸੇ ਸਰਕਾਰ ਦੇ ਫੰਡ ਨਹੀਂ ਗੇ, ਇਹ ਲੋਕਾਂ ਦੇ ਟੈਕਸ ਦੇ ਫੰਡ ਨੇ। ਲੋਕਾਂ ਦੇ ਟੈਕਸ ਦੇ ਦਿੱਤੇ ਹੋਏ ਪੈਸਿਆਂ ਨੂੰ ਜੋ ਪੰਜਾਬ ਸਟੇਟਾਂ ਦੇ ਮੁਤਾਬਕ ਵੰਡ ਕਰਨੀ ਹੈ, ਐਲੋਕੇਟ ਕਰਨਾ, ਉਵੇਂ ਹੋਣਾ। ਤੇ ਜਿਹੜੀ ਬਿੱਟੂ ਜੀ ਦਾ ਜਿਹੜਾ ਵਰਜਨ ਆ ਬਹੁਤ ਗਲਤ ਆ, ਔਰ ਇਹ ਤਾਨਾਸ਼ਾਹੀ ਵਾਲਾ ਗਾ, ਇਹ ਲੋਕਤੰਤਰ ਵਾਲਾ ਨਹੀਂ ਗਾ। ਇਹ ਤਾਨਾਸ਼ਾਹੀ ਗੱਲ ਆ ਵੀ ਅਸੀਂ ਨਹੀਂ ਦੇਵਾਂਗੇ ਜਾਂ ਜਾਂ ਮੰਗਣ ਨਾ, ਕਿਉਂ ਨਾ ਮੰਗਣ ਜੀ, ਕਿਉਂ ਨਾ ਮੰਗਣ, ਉਹ ਪੰਜਾਬ ਜਾਂ ਭਾਰਤ ਦੇ ਵਾਸੀ ਨਹੀਂ ਗੇ। ਸੋ ਇਸ ਕਰਕੇ ਬਿੱਟੂ ਜੀ ਸਿਆਣੀ ਗੱਲ ਕਰਨ, ਸਿਆਣੀ ਗੱਲ ਨਹੀਂ ਕਰਨ।
Thank you.